ਇੱਥੇ ਮਕਸਦ ਆਉਂਦਾ ਵੀ ਅਸੀਂ ਇੱਕ ਲਹਿਰ ਚੱਲ ਰਹੀ ਹੈ ਅਕਾਲੀ ਦਲ ਵਾਰਸ ਪੰਜਾਬ ਦੀ, ਤੇ ਸਾਡੇ ਤੱਕ ਲੋਕ ਕਹਿੰਦੇ ਨੇ ਪਹੁੰਚ ਕਰੋ। ਸਾਨੂੰ ਸੁਨੇਹੇ ਆ ਰਹੇ ਨੇ, ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨੂੰ ਲੈ ਕੇ ਜਿੱਥੇ ਜਿੱਥੇ ਵੀ ਤਿਆਰ ਹੋਏਗੀ, ਲੋਕ ਤਿਆਰ ਹੋਣਗੇ, ਅਸੀਂ ਉਹਨਾਂ ਤੱਕ ਜਾਵਾਂਗੇ, ਉਹਨਾਂ ਨੂੰ ਸੱਚਾਈ ਤੋਂ ਜਾਣੂ ਕਰਾਵਾਂਗੇ ਔਰ ਉਹਨਾਂ ਦਾ welcome ਕਰਾਂਗੇ, ਧੰਨਵਾਦ ਕਰਾਂਗੇ, ਉਹਨਾਂ ਨੂੰ ਉਤਸ਼ਾਹਿਤ ਕਰਾਂਗੇ ਕਿ ਉਹ ਹੱਕ ਸੱਚ ਇਨਸਾਫ ਦੀ ਲੜਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਨੇ, ਵੀ ਉਹਨਾਂ ਦੇ ਨਾਲ ਤਿਆਰ ਬਰ ਤਿਆਰ ਖੜੇ ਮਿਲਣ ਸਾਨੂੰ ਲੋਕ।
ਏਜੰਡਾ ਕੀ ਹੋਏਗਾ ਪਾਰਟੀ ਦਾ ਜੀ?
ਪਾਰਟੀ ਦਾ ਏਜੰਡਾ ਹੈ ਜੀ ਪੰਥ ਬਚਾਓ, ਪੰਜਾਬ ਬਚਾਓ ਔਰ ਡੈਮੋਕ੍ਰੇਸੀ ਨੂੰ ਬਹਾਲ ਕਰੋ, ਜਿਹੜੀ ਕਿ ਵਰਲਡ ਲੈਵਲ ਤੇ ਬਦਨਾਮ ਹੋ ਰਹੀ ਹੈ। ਇੰਡੀਆ ਦੀ ਡੈਮੋਕ੍ਰੇਸੀ ਜੋ ਕਿ ਡਿਕਟੇਟਰਸ਼ਿਪ ਦਾ ਰੂਪ ਧਾਰਨ ਕਰ ਚੁੱਕੀ ਹੈ ਔਰ ਮਾਈਨੋਰਿਟੀ ਜਿਹੜੀ ਹੈ ਉਹਦੇ ਉੱਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਢਾਇਆ ਜਾ ਰਿਹਾ ਹੈ। ਇਸ ਨੂੰ ਲੋਕ ਔਰ ਪ੍ਰੈਸ ਔਰ ਸਾਰੇ ਬਾਖੂਬੀ ਜਾਣਦੇ ਨੇ ਕੀ ਕੁਝ ਹੋ ਰਿਹਾ ਹੈ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਅਸੀਂ ਉਸ ਦੇ ਵਿਰੁੱਧ ਲੋਕਾਂ ਨੂੰ ਜਿਹੜਾ ਹੈ ਸਿਕਿਉਰ ਕਰਨ ਵਾਸਤੇ ਜਾਤ ਪਾਤ ਤੋਂ ਉੱਪਰ ਉੱਠ ਕੇ, ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ, ਸਾਰੇ ਲੋਕਾਂ ਨੂੰ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ, ਵਿਸ਼ਵ ਭਾਈਚਾਰੇ ਦਾ ਸੰਦੇਸ਼ ਦਿੰਦੇ ਹੋਏ, ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਮਿਲਦਾ ਹੈ, ਉਸ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਔਰ ਵਰਲਡ ਲੈਵਲ ਦੇ ਸੰਦੇਸ਼ ਸਾਡੀ ਪਾਰਟੀ ਵੱਲੋਂ ਜਾਏਗਾ।
ਭਾਈ ਸਾਹਿਬ ਦੇ ਤੇ ਕਾਨੂੰਨੀ ਪੱਖ ਕੀ ਹੈ ਹੁਣ ਜਿਹੜਾ ਉਹਨਾਂ ਦੇ ਬਾਹਰ ਆਉਣ ਦਾ ਕੋਈ ਪ੍ਰਕਿਰਿਆ ਚੱਲ ਰਹੀ ਹੈ?
ਪ੍ਰਕਿਰਿਆ ਚੱਲ ਰਹੀ ਹੈ, ਪਰ ਜਿਹੜੀਆਂ ਨੇ ਸਰਕਾਰਾਂ ਬੇਈਮਾਨ ਨੇ। ਹੁਣ ਤੁਸੀਂ ਕਾਨੂੰਨੀ ਪੱਖ ਦੇਖੋ ਵੀ ਕਾਨੂੰਨੀ ਪ੍ਰਕਿਰਿਆ ਪਾਰ ਕਰਕੇ ਪੰਜਾਬ ਦੇ ਐਮਪੀ ਬਣੇ, ਮੈਂਬਰ ਪਾਰਲੀਮੈਂਟ ਬਣੇ। ਲੋਕਾਂ ਦਾ ਵਿਸ਼ਵਾਸ ਵੇਖੋ ਕਿ ਜੇਲ੍ਹ ਵਿੱਚ ਬੈਠਿਆਂ ਤੇ ਇੰਨਾ ਭਰੋਸਾ, ਇੰਨਾ ਪਿਆਰ, ਇੰਨੀ ਸ਼ਰਧਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੇ ਉਹਨਾਂ ਨੂੰ ਆਪਣੇ ਹਲਕੇ ਦਾ ਐਮਪੀ ਚੁਣਿਆ। ਸਰਕਾਰਾਂ ਦੀ ਬੇਈਮਾਨੀ ਦੇਖੋ, ਉਹਨਾਂ ਨੂੰ ਲੋਕਾਂ ਨੂੰ ਇਹੀ ਸੀ ਕਿ ਸਾਡੇ ਐਮਪੀ ਸਾਹਿਬ ਬਾਹਰ ਆਉਣਗੇ, ਜੋ ਕਿ ਐਮਪੀ ਤੋਂ ਬਿਨਾਂ ਵੀ ਕਿੰਨੇ ਅੱਛੇ ਸੋਸ਼ਲ ਤੇ ਰਿਲੀਜੀਅਸ ਕੰਮ ਕਰ ਰਹੇ ਸਨ। ਪੰਜਾਬ ਵਿੱਚੋਂ ਨਸ਼ਾ ਛਡਾਉਣਾ, ਲੋਕਾਂ ਨੂੰ ਗੁਰੂ ਦੇ ਲੜ ਲਾਉਣਾ, ਨੌਜਵਾਨਾਂ ਨੂੰ ਨੌਜਵਾਨੀ ਬਚਾਣੀ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ, ਪੰਥ ਨੂੰ ਬਚਾਉਣ ਦੀ ਗੱਲ ਕਰਨੀ, ਵੀ ਉਹ ਜੇਕਰ ਐਮਪੀ ਬਣਦੇ ਨੇ ਸਾਡੇ ਦੁੱਖ ਦੂਰ ਕਰਨਗੇ, ਸਾਡੇ ਇਲਾਕੇ ਦੀ ਜਿਹੜੀ ਹੈ ਉੱਨਤੀ ਹੋਏਗੀ। ਪਰ ਲੋਕ ਬਹੁਤ ਨਿਰਾਸ਼ ਨੇ, ਬਹੁਤ ਹੀ ਸਰਕਾਰ ਵਿਰੋਧੀ ਹੋ ਚੁੱਕੇ ਨੇ ਕਿ ਉਹਨਾਂ ਨੇ ਸਾਡੇ ਐਮਪੀ ਨੂੰ ਨਹੀਂ ਛੱਡਿਆ। ਔਰ ਇਹ ਹਿੰਦੁਸਤਾਨ 'ਚ ਪਹਿਲੀ ਵਾਰੀ ਹੋਇਆ, ਪਹਿਲੀ ਵਾਰ, ਫਸਟ ਟਾਈਮ ਕਿ ਐਨ ਐਸ ਏ ਜਿਹੜੀ ਹੈ ਉਹ ਇੱਕ ਸਾਲ ਤੋਂ ਵੱਧ ਨਹੀਂ ਹੋ ਸਕਦੀ। ਭਾਈ ਸਾਹਿਬ ਦੀ ਐਨ ਐਸ ਏ ਕੋਈ ਜ਼ੁਲਮ ਨਹੀਂ, ਕੋਈ ਅਪਰਾਧ ਨਹੀਂ, ਨਸ਼ੇ ਛਡਾਉਣਾ ਕੀ ਅਪਰਾਧ ਹੈ? ਉਹ ਤੀਜੇ ਸਾਲ ਵਿੱਚ ਲੈ ਗਏ ਨੇ। ਬਹੁਤ ਹੀ it's very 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 shameful.
ਤੇ ਅਹ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸੇ ਪਾਰਟੀ ਨਾਲ ਅਲਾਇੰਸ ਜਿਹੜਾ ਹੋ ਸਕਦਾ ਜੀ?
ਪਾਰਟੀ ਨਾਲ ਅਲਾਇੰਸ ਹੋ ਸਕਦਾ ਹੈ, ਕਿਉਂਕਿ ਸਾਡਾ ਸੁਪਰੀਮ ਜਿਹੜਾ ਹੈ, ਜੋ ਤੋਂ ਅਸੀਂ ਦਿਸ਼ਾ ਨਿਰਦੇਸ਼ ਲੈਣੇ ਨੇ, ਉਹ ਅਕਾਲ ਤਖਤ ਸਾਹਿਬ ਨੇ। ਅਕਾਲ ਤਖਤ ਸਾਹਿਬ ਤੇ ਜਿਹੜੀ ਮੀਟਿੰਗ ਹੋਈ ਹੈ ਔਰ ਉਹਦੇ ਵਿੱਚ ਅਕਾਲੀ ਦਲ ਬਾਦਲ ਤੇ ਦੂਸਰੇ ਜਿਹੜੇ ਨੇ ਬਾਗੀ ਤੇ ਦਾਗੀ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਵੀ ਦੋਨੋਂ ਹੀ ਲੀਡਰਸ਼ਿਪ ਦੋਨਾਂ ਦੀ ਨਕਾਰੀ ਹੋਈ ਹੈ। ਜਿਹੜੇ ਲੋਕ ਪੰਥ ਦਾ ਦਰਦ ਰੱਖਦੇ ਨੇ, ਜਿਹੜੇ ਲੋਕ ਪੰਜਾਬ ਨੂੰ ਬਣਾਉ ਬਚਾਉਣ ਦਾ ਯਤਨ ਕਰਨਗੇ, ਇੱਥੋਂ ਦੀ ਪਾਣੀਆਂ ਨੂੰ, ਇੱਥੋਂ ਦੀ ਜਵਾਨੀ ਨੂੰ, ਨਸਲਾਂ ਨੂੰ, ਫਸਲਾਂ ਨੂੰ, ਕਿੰਨੇ ਮੁੱਦੇ ਆ ਪੰਜਾਬ ਦੇ ਸਾਡੇ। ਸਾਡੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਸਤਾਈ ਤੱਕ ਪੰਜਾਬ ਦਾ ਜਿਹੜਾ ਹੈ ਨੀਚੇ ਨੀਚੇ ਨੀਚੇ, ਉਸ ਦਾ ਸਭ ਕੁਝ ਖੋਇਆ ਜਾ ਰਿਹਾ ਹੈ। ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਨੇਕ ਸੋਚ, ਹੱਕ, ਸੱਚ, ਇਨਸਾਫ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਜਾਏਗਾ, ਜਿਨ੍ਹਾਂ ਦਾ ਲੋਕਾਂ ਦੇ ਵਿੱਚ ਕਿਰਦਾਰ ਤੇ ਆਧਾਰ ਹੋਏਗਾ।
SGPC ਦੀਆਂ ਚੋਣਾਂ ਪਾਰਟੀ ਲੜੇਗੀ ਜੀ?
ਹਾਂਜੀ, ਜ਼ਰੂਰ ਲੜੇਗੀ ਔਰ ਸਾਰਿਆਂ ਦੇ ਨਾਲ ਜਿਹੜਾ ਹੈ ਮਿਲ ਕੇ ਲੜੇਗੀ, ਤਾਂ ਕਿ ਇੱਕ ਮਤਲਬ ਲੋਕ ਚਾਹੁੰਦੇ ਨੇ ਕਿ ਜਿੰਨਾ ਛੇਤੀ ਹੋ ਸਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਦਲਾਂ ਦੇ ਚੁੰਗਲ ਚੋਂ ਆਜ਼ਾਦ ਕਰਾਇਆ ਜਾਵੇ। ਸੰਗਤ ਦਾ ਪੈਸਾ ਬਹੁਤ ਮਿਸਯੂਜ਼ ਹੋ ਰਿਹਾ ਔਰ ਮਰਿਆਦਾ ਜਿਹੜੀ ਹੈ ਉਹ ਸਾਰੇ ਵਰਲਡ ਦੇ ਵਿੱਚ ਜਿਹੜੇ ਸਾਡੇ ਸਿੱਖਾਂ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ ਜਾਂ ਹੋਰ ਸਾਡੇ ਮੁੱਦੇ ਨੇ, ਪੰਥਕ ਮੁੱਦੇ ਨੇ, ਸਮਾਜਿਕ ਮੁੱਦੇ ਨੇ, ਉਹਨਾਂ ਦੇ ਵਿੱਚ ਇੱਕ ਸਾਰਤਾ ਲਿਆਉਣ ਲਈ ਔਰ ਸਾਰੀ ਜਿਹੜੀ ਮਰਿਆਦਾ ਇੱਕ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਹੀ ਸੁਚੱਜੇ ਹੱਥਾਂ ਵਿੱਚ ਜਾਣਾ ਬਹੁਤ ਜ਼ਰੂਰੀ ਹੈ।
ਤੇ ਹੁਣ ਅਹ, ਇਹਦਾ ਵਿਸਥਾਰ ਹੋਊਗਾ?
ਹਰ ਬਲਾਕ ਦੇ ਵਿੱਚ ਸਾਡਾ ਜਿਹੜਾ ਪੰਜ ਪ੍ਰਧਾਨੀ ਦਾ ਕਨਸੈਪਟ ਹੈ ਕਿ ਪੰਜ ਪਰਵਾਨ ਪੰਜ ਪ੍ਰਧਾਨ, ਤੁਸੀਂ ਜਾਣਦੇ ਹੋ ਸਾਰੇ ਕਿ ਇੱਕ ਜਿਹੜਾ ਲੀਡਰ, ਇੱਕ ਪ੍ਰਧਾਨ, ਇੱਕ ਚੌਧਰੀ ਉਹ ਨਹੀਂ, ਇਹ ਪੰਜ ਪੰਜ ਦਾ ਸਿਧਾਂਤ ਲੈ ਕੇ ਚੱਲਣਗੇ। ਬਲਾਕਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ ਪੰਜ ਪੰਜ ਸਿੰਘਾਂ ਨੂੰ ਤਿਆਰ ਕੀਤਾ ਜਾਏਗਾ ਸ਼ਹਿਰਾਂ ਲਈ ਔਰ ਪਿੰਡਾਂ ਲਈ। ਇਹ ਸਾਰਾ ਸਿਧਾਂਤ ਬਹੁਤ ਹੀ ਸੋਹਣੇ ਸੁਚੱਜੇ ਢੰਗ ਦੇ ਨਾਲ ਇਹ ਕੰਮ ਕਰੇਗਾ ਇਹ ਸਿਧਾਂਤ।
ਤੁਹਾਡੇ ਹਲਕੇ ਖੜਾ ਕਰੇਗੀ ਉਮੀਦਵਾਰ?
ਉੱਥੇ ਅਜੇ ਵਿਚਾਰ ਚੱਲ ਰਹੀ ਹੈ, ਬੀਬੀ ਖਾਲੜਾ ਜੀ ਨਾਲ ਵਿਚਾਰ ਵਟਾਂਦਰਾ ਚੱਲ ਰਿਹਾ। ਉਹ ਇੱਕ ਬਹੁਤ ਹੀ ਮਹਾਨ ਹਸਤੀ ਨੇ ਤੇ ਉਹਨਾਂ ਦਾ ਪੰਥ ਦੇ ਵਿੱਚ ਬਹੁਤ ਉੱਚਾ ਸਥਾਨ ਹੈ। ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਅੱਗੇ ਲਿਆਂਦਾ ਜਾਏ ਤੇ ਉਹਨਾਂ ਨੂੰ ਜਿੱਤ ਹਾਸਲ ਕਰਾਈ ਜਾਏ।
ਅਸੀਂ ਲਗਾਤਾਰ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਧਰਮਕੋਟ ਰੰਧਾਵੇ ਜੋ ਕੈਂਪ ਲੱਗਿਆ ਹੋਇਆ ਹੜ੍ਹ ਪੀੜਤਾਂ ਵਾਸਤੇ, ਇਹ ਘੱਟੋ ਘੱਟ ਇਹ ਕੈਂਪ ਨੂੰ ਅੱਜ ਵੀਹ ਤੋਂ ਪੱਚੀ ਦਿਨ ਜਿਹੜਾ ਹੋ ਚੱਲਿਆ। ਅਸੀਂ ਹਰ ਇੱਕ ਹੜ੍ਹ ਪੀੜਤ ਦੇ ਘਰ ਤੱਕ ਪਹੁੰਚ ਕਰ ਰਹੇ ਹਾਂ ਕੈਂਪ ਵੱਲੋਂ। ਤੁਹਾਡਾ ਆਪਣਾ ਕੈਂਪ ਇਸ ਦਾ ਨਾਮ ਹੈ। ਅਸੀਂ ਹਰ ਉਸ ਪੀੜਤ ਤੱਕ ਜਾ ਰਹੇ ਹਾਂ ਜੋ ਇਸ ਹੜ੍ਹਾਂ ਦੀ ਮਾਰ ਹੇਠ ਆ ਗਿਆ। ਨਾਲ ਉਹਦੇ ਸਾਡਾ ਪਰਪਸ ਜਿਹੜਾ ਹੈਗਾ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਅਸੀਂ ਉਹਨਾਂ ਕਿਸਾਨਾਂ ਨੂੰ ਮੈਸੇਜ ਕਰਨਾ ਲਾਉਣਾ ਚਾਹੁੰਦੇ ਆ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਕਿਸਾਨ ਭਰਾ ਜਿਹੜੇ ਠੇਕੇ ਤੇ ਪੈਲੀ ਲੈ ਕੇ ਵਾਹੁੰਦੇ ਸੀ ਜਾਂ ਛੋਟੀ ਪੈਲੀ ਸੀ, ਰਾਸ਼ਨ ਦੀ ਕੋਈ ਕਮੀ ਨਹੀਂ ਰਹੀ ਇਸ ਏਰੀਏ 'ਚ, ਚਾਰ ਦੀ ਕਮੀ ਨਹੀਂ ਰਹੀ, ਕੈਂਪ ਵੱਲੋਂ ਜਿੰਨੀ ਸੁਵਿਧਾ ਹੋਈ ਨਿਭਾਈ। ਅਸੀਂ ਚਾਹੁੰਦੇ ਆ ਕਿ ਉਹ ਕਿਸਾਨ ਆ ਜਿਹੜੇ ਵਾਂਝੇ ਰਹਿ ਗਏ ਆ, ਨਾ ਤਾਂ ਉਹ ਲਾਈਨ 'ਚ ਲੱਗ ਸਕਦੇ ਆ, ਨਾ ਉਹ ਮੰਗ ਸਕਦੇ ਆ, ਨਾ ਉਹ ਲਿਸਟ 'ਚ ਲਿਖਾ ਸਕਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਵੀ ਸਾਡੇ ਆਪਣੇ ਕੈਂਪ ਨਾਲ ਤੁਸੀਂ ਸਾਨੂੰ ਗੁਪਤ ਮਿਲੋ। ਅਸੀਂ ਤੁਹਾਡਾ ਜਿਹੜਾ ਘਰ ਦਾ ਪ੍ਰਬੰਧ ਆ, ਚਾਹੇ ਤੁਹਾਡੇ ਕੋਲੇ ਕੋਠੇ ਆ, ਚਾਹੇ ਕੋਈ ਘਰ ਹੈ, ਪਰ ਅਸੀਂ ਉਸ ਹਾਲਾਤਾਂ ਨੂੰ ਸਮਝਦੇ ਹੋਏ ਵੀ ਅਸੀਂ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਆ ਤੁਹਾਡੇ ਆਪਣੇ ਕੈਂਪ ਵੱਲੋਂ। ਜਿਹੜੇ ਲੋਕ ਆ ਘਰਾਂ 'ਚ ਬੈਠੇ ਆ ਵੀ ਉਹ ਸੰਗ ਦੇ ਮਾਰੇ, ਸ਼ਰਮ ਦੇ ਮਾਰੇ ਮੰਗ ਨਹੀਂ ਰਹੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਸਾਡੇ ਨਾਲ ਕਨੈਕਟ ਕਰੋ। ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ ਇਸ ਵੀਡੀਓ ਰਾਹੀਂ। ਤੇ ਜਿਹੜਾ ਅਗਲਾ ਜਿਹੜਾ ਏਜੰਡਾ ਹੈਗਾ ਉਹ ਇਹ ਹੈਗਾ ਵੀ ਇੱਥੇ ਸੰਗਤਾਂ ਜਿਹੜੀਆਂ ਜਿੰਨੀਆਂ ਵੀ ਕੈਂਪ ਰਾਹੀਂ ਸੇਵਾ ਨਿਭਾ ਰਹੀਆਂ, ਬਹੁਤ ਸਾਰੀਆਂ ਸੰਗਤਾਂ ਸਾਡੇ ਨਾਲ ਕੰਬਲ ਲੈ ਕੇ, ਤਰਪਾਲਾਂ ਲੈ ਕੇ ਕਰਨਾਲ ਤੋਂ ਆਏ ਆ, ਬਾਈ ਹਰਿਆਣੇ ਤੋਂ ਚਾਰ ਦਾ ਵੱਡਾ ਟਰਾਲਾ ਲੈ ਕੇ ਆਏ ਆ, ਇਹਨਾਂ ਦੀ ਬਹੁਤ ਵੱਡੀ ਟੀਮ ਆਈ ਆ। ਤੇ ਅਲੱਗ-ਅਲੱਗ ਹਰ ਰੋਜ਼ ਇਸ ਕੈਂਪ ਦੇ ਵਿੱਚ ਲੋਕ ਆਪਣਾ ਜਿਹੜਾ ਦਸਵੰਧ ਆ ਉਹ ਲੈ ਕੇ ਆਉਂਦੇ ਆ। ਸਾਡੇ ਵੱਲੋਂ ਜਿਹੜੀ ਟੀਮ ਜਾਂਦੀ ਆ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਘਰ ਘਰ ਜਾਂਦੀ ਹੈ, ਲੋੜਵੰਦਾਂ ਦੀ ਪੂਰਤੀ ਕਰਦੇ ਹੋਏ ਉਹਨਾਂ ਦੀ ਪੜਤਾਲ ਕਰਦੀ ਹੈ ਤੇ ਸਹੀ ਬੰਦੇ ਤੱਕ ਜਿਹੜਾ ਜਾਇਆ ਜਾਂਦਾ
ਜੀ ਹਾਂਜੀ, ਇੱਥੇ ਹੈ ਵੀ ਤੁਸੀਂ ਪਿੰਡ ਜਿਹੜੇ ਗੋਦ ਲਏ ਨੇ, ਉਹਨਾਂ ਪਿੰਡਾਂ ਨੂੰ ਥੋੜ੍ਹਾ ਨਿਸ਼ਰ ਕਰੀਏ ਵੀ ਲ- ਬਾਕੀਆਂ ਨੂੰ ਵੀ ਪਤਾ ਲੱਗ ਸਕੇ।
ਜੀ। ਦੇਖੋ, ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿਆਂ, ਸੋਸ਼ਲ ਮੀਡੀਆ ਤੇ ਚਾਹੇ ਅਖਬਾਰਾਂ ਤੇ ਤੇ ਚਾਹੇ ਡਰਾਮੇਬਾਜ਼ੀ ਤੇ, ਜਿਵੇਂ ਭਗਵੰਤ ਮਾਨ ਦੀ ਗੱਲ ਤੇ ਆਈ ਆਪਾਂ, ਇਹ ਨਹੀਂ ਹੈ ਸਾਡੇ ਕੋਲੇ।
ਜੀ।
ਸਾਡੇ ਕੋਲੇ ਬਕਾਇਦਾ ਰਿਕਾਰਡ, ਇਹ ਤੀਹ ਪਿੰਡਾਂ ਦੇ ਅੰਦਰ ਕਿੰਨੇ ਡੰਗਰ ਹੈਗੇ ਆ, ਕਿੰਨੇ ਬੱਚੇ ਆ, ਕਿੰਨੀਆਂ ਔਰਤਾਂ, ਕਿੰਨੀਆਂ ਬੱਕਰੀਆਂ, ਕਿੰਨੇ ਕੁੱਤੇ ਹੈਗੇ ਆ, ਕਿੰਨੀਆਂ ਬਿੱਲੀਆਂ ਹੈਗੀਆਂ, ਸਾਰਾ ਰਿਕਾਰਡ ਆ ਸਾਡੇ ਕੋਲੇ। ਤੀਹ ਪਿੰਡਾਂ ਦਾ ਮਤਲਬ ਅਸੀਂ ਜਿਹੜੇ ਗੋਦ ਲਏ ਉਹਨਾਂ ਚੁੱਲ੍ਹਿਆਂ ਤੱਕ, ਉਹਨਾਂ ਨੂੰ ਚੁੱਲ੍ਹਿਆਂ ਨੂੰ ਤਪਾਉਣ ਤੱਕ ਦਾ ਜਿਹੜਾ ਸਾਡਾ ਇਹ ਏਜੰਡਾ ਹੈਗਾ, ਇਹ ਲਗਾਤਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ ਚੱਲਦਾ ਰਿਹਾ ਤੇ ਚੱਲੂਗਾ। ਅਸੀਂ ਆਉਣ ਵਾਲੇ ਸਮੇਂ 'ਚ ਜੇ ਸੰਗਤਾਂ ਦਾ ਸਹਿਯੋਗ ਮਿਲਦਾ ਰਿਹਾ, ਅਸੀਂ ਚਾਹੁੰਦੇ ਹਾਂ ਕਿ ਆ ਜਿਹੜੇ ਖੇਤ ਹੈਗੇ ਆ ਜਿਨ੍ਹਾਂ ਦੇ ਰੇਤ ਚੜ੍ਹ ਗਈ ਹੈਗੀ ਆ, ਉਹਨਾਂ ਨੂੰ ਹਰਿਆ ਭਰਿਆ ਕਰਨ ਵਾਸਤੇ ਡੀਜ਼ਲ ਦੇ ਪ੍ਰਬੰਧ ਵੀ ਕਰ ਰਹੇ ਹਾਂ, ਕਣਕ ਦੇ ਬੀਜ ਦੇ ਪ੍ਰਬੰਧ ਵੀ ਕਰ ਰਹੇ ਹਾਂ। ਉਹਨਾਂ ਦੀਆਂ ਕਣਕਾਂ ਬੀਜਣ ਦਾ ਅਸੀਂ ਜਿਹੜਾ ਹੈਗਾ ਉਪਰਾਲਾ ਕਰਾਂਗੇ।